ਦਰਸ਼ਨ ਕਰੋ ਉਹ ਇਤਿਹਾਸਕ ਸਥਾਨ ਜਿਸ ਇਤਿਹਾਸਕ ਸਥਾਨ ਦੇ ਉੱਤੇ ਗੁਰੂ ਨੂੰ ਮਿਲਣ ਵਾਸਤੇ ਗੁਰਸਿੱਖ ਧਿਆਨ ਲਗਾਏ ਬੈਠੇ ਹਨ ਤੇ ਪਿੱਛੋਂ ਮੁਗਲਾਂ ਦਾ ਟਿੱਡੀ ਦਲ ਚੜ੍ਹ ਆਉਂਦਾ ਹੈ ਤੇ ਇੱਥੇ ਗੁਰਸਿੱਖ ਆਪਣੇ ਤੰਬੂ ਲਗਾਉਂਦੇ ਹਨ। ਮਾਈ ਭਾਗੋ ਦੀ ਅਗਵਾਈ ਹੇਠ ਵਿਛੜੇ ਹੋਏ ਗੁਰਸਿੱਖ ਕਲਗੀਧਰ ਪਾਤਸ਼ਾਹ ਜੀ ਤੋਂ ਆਪਣੀ ਟੁੱਟੀ ਗੰਢਣ ਵਾਸਤੇ ਬੇਨਤੀ ਕਰਨ ਆਉਂਦੇ ਹਨ ਤੇ ਇੱਥੇ ਫਿਰ ਬਚ ਜਾਂਦੀ ਹੈ ਜੰਗ। ਕਿਹੜਾ ਹੈ ਇਹ ਇਤਿਹਾਸਕ ਸਥਾਨ ਤੇ ਤੁਸੀਂ ਕਿਵੇਂ ਦਰਸ਼ਨ ਕਰ ਸਕਦੇ ਹੋ, ਕੀ ਹੈ ਇਸ ਦਾ ਪੂਰਾ ਇਤਿਹਾਸ? ਜੁੜੇ ਰਹੋ Sarwan Singh Nirwair Khalsa ਦੇ YouTube channel ਦੇ ਨਾਲ। ਜਿਨ੍ਹਾਂ ਸੰਗਤਾਂ ਨੇ ਅਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਕਿਰਪਾ ਕਰਕੇ ਕਰ ਦਿਓ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਸਿੱਖ ਧਰਮ ਦਾ ਪ੍ਰਚਾਰ ਕਰੋ ਜੀ। ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੱਖ ਇਤਿਹਾਸ ਅਤੇ ਇਤਿਹਾਸਕ ਗੁਰਦੁਆਰੇ ਦੇ ਦਰਸ਼ਨ ਕਰਦੇ ਹੋਏ ਅਸੀਂ ਮੁਕਤਸਰ ਦੀ ਧਰਤੀ ਤੇ ਪਹੁੰਚੇ ਹਾਂ ਤੇ ਇੱਥੇ ਇੱਥੋਂ ਦੇ ਇਤਿਹਾਸਕ ਗੁਰਦੁਆਰੇ ਦਰਸ਼ਨ ਕਰ ਰਹੇ ਹਾਂ ਅਤੇ ਆਪ ਜੀ ਨਾਲ ਇੱਥੋਂ ਦਾ ਇਤਿਹਾਸ ਲੜੀਵਾਰ ਦੇ ਰੂਪ ਦੇ ਵਿੱਚ ਸਾਂਝ ਕਰ ਰਹੇ ਹਾਂ। ਅੱਜ ਆਪ ਜੀ ਨੂੰ ਅਸੀਂ ਲੈ ਕੇ ਚੱਲੇ ਹਾਂ ਉਸ ਸਥਾਨ ਤੇ ਜਿਸ ਜਗ੍ਹਾ ਦੇ ਉੱਤੇ ਖਿਦਰਾਣੇ ਦੀ ਢਾਬ ਹੋਇਆ ਕਰਦੀ ਸੀ। ਅਨੰਦਪੁਰ ਸਾਹਿਬ ਦੀ ਧਰਤੀ ਤੋਂ ਚਾਲੀ ਸਿੱਖ ਜੋ ਕਿ ਗੁਰੂ ਸਾਹਿਬ ਜੀ ਨੂੰ ਮੁਸ਼ਕਲ ਸਮੇਂ ਦੇ ਵਿੱਚ ਬੇਦਾਵਾ ਦੇ ਕੇ ਚਲੇ ਗਏ ਸਨ ਅਤੇ ਜਦ ਉਹ ਘਰ ਮਾਝੇ ਦੇ ਇਲਾਕੇ ਦੇ ਵਿੱਚ ਪਹੁੰਚੇ ਤੇ ਉਹਨਾਂ ਦੀਆਂ ਪਤਨੀਆਂ ਨੇ ਉਹਨਾਂ ਨੂੰ ਦੁਤਕਾਰਿਆ। ਉੱਥੇ ਇੱਕ ਗੁਰਸਿੱਖ ਬੀਬੀ ਸੀ ਮਾਈ ਭਾਗੋ, ਜਿਸ ਦਾ ਨਾਂ ਸੀ, ਗੁਰੂ ਘਰ ਦੀ ਬਹੁਤ ਪਿਆਰੀ ਸੀ ਤੇ ਕਲਗੀਧਰ ਪਾਤਸ਼ਾਹ ਜੀ ਦੇ ਅਨੰਨ ਭਗਤ ਸੀ। ਤਾਂ ਉਹਨਾਂ ਨੇ ਫਿਰ ਉਹਨਾਂ ਸਾਰਿਆਂ ਨੂੰ ਪ੍ਰੇਰ ਕੇ ਦੁਬਾਰਾ ਗੁਰੂ ਸਾਹਿਬ ਦੀ ਸ਼ਰਨ ਵਿੱਚ ਲੈ ਕੇ ਆਂਦਾ। ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਅਨੰਦਪੁਰ ਸਾਹਿਬ ਛੱਡ ਚੁੱਕੇ ਸਨ, ਪਰਿਵਾਰ ਸਾਰਾ ਵਿਛੜ ਚੁੱਕਾ ਸੀ, ਛੋਟੇ ਸਾਹਿਬਜ਼ਾਦੇ ਵੱਡੇ ਸਾਹਿਬਜ਼ਾਦੇ ਸ਼ਹੀਦ ਹੋ ਚੁੱਕੇ ਸਨ ਤੇ ਗੁਰੂ ਸਾਹਿਬ ਜੀ ਮਾਛੀਵਾੜੇ ਤੋਂ ਹੁੰਦੇ ਹੋਏ ਲੰਬਾ ਜੱਟਪੁਰ, ਜੱਟਪੁਰ ਤੋਂ ਫਿਰ ਗੁਰੂ ਸਾਹਿਬ ਜੀ ਇੱਕ ਖਿਦਰਾਣੇ ਦੀ ਢਾਬ ਸੀ, ਉਸ ਦੇ ਜੰਗਲ ਦੇ ਵਿੱਚ ਗੁਰੂ ਸਾਹਿਬ ਜੀ ਪੜਾਅ ਕਰਦੇ ਹਨ ਆਪਣੇ ਗੁਰਸਿੱਖਾਂ ਦੇ ਨਾਲ। ਤੇ ਇੱਥੇ ਹੀ ਫਿਰ ਵਜ਼ੀਰ ਖਾਨ ਵੱਲੋਂ ਭੇਜੀ ਹੋਈ ਫੌਜ ਜੋ ਹੈ ਗੁਰੂ ਸਾਹਿਬ ਜੀ ਦਾ ਪਿੱਛਾ ਕਰਦੀ ਇਸ ਜਗ੍ਹਾ ਦੇ ਉੱਤੇ ਆਂਦੀ। ਗੁਰੂ ਸਾਹਿਬ ਜੀ ਦੀ ਭਾਲ ਕਰਦੇ ਹੋਏ mata bhag kaur ji ਆਪਣੇ ਗੁਰਸਿੱਖ ਵੀਰਾਂ ਨੂੰ, ਜਿਨ੍ਹਾਂ ਦੀ ਭੁੱਲ ਬਖਸ਼ਾਉਣ ਵਾਸਤੇ ਕਲਗੀਧਰ ਪਾਤਸ਼ਾਹ ਜੀ ਦੇ ਚਰਨਾਂ ਵਿੱਚ ਲੈ ਕੇ ਆ ਰਹੀ ਸੀ, ਉਹ ਖਿਦਰਾਣੇ ਦੀ ਢਾਬ ਦੇ ਦੂਸਰੇ ਕਿਨਾਰੇ ਦੇ ਉੱਤੇ ਆਪਣਾ ਪੜਾਅ ਲਗਾਉਂਦੇ ਹਨ। ਉਹਨਾਂ ਨੂੰ ਨਹੀਂ ਸੀ ਪਤਾ ਕਿ ਕਲਗੀਧਰ ਪਾਤਸ਼ਾਹ ਜੀ ਵੀ ਖਿਦਰਾਣੇ ਦੀ ਢਾਬ ਦੇ ਦੂਸਰੇ ਕਿਨਾਰੇ ਤੇ ਹੈ। ਤਾਂ ਉਹ ਗੁਰੂ ਸਾਹਿਬ ਜੀ ਦੇ ਪਿਆਰ ਵਿੱਚ ਉਹਨਾਂ ਸਿੱਖਾਂ ਨੂੰ ਮਾਫੀ ਮੰਗਾਉਣ ਵਾਸਤੇ ਇਸ ਜਗ੍ਹਾ ਦੇ ਉੱਤੇ ਪੜਾਅ ਕਰਦੀ ਹੈ ਔਰ ਜਿਸ ਜਗ੍ਹਾ ਦੇ ਉੱਤੇ ਉਹ ਆਪਣੇ ਤੰਬੂ ਲਗਾਉਂਦੇ ਹਨ, ਪੜਾਅ ਕਰਦੇ ਹਨ, ਉਸ ਇਤਿਹਾਸਕ ਸਥਾਨ ਦੇ ਆਪ ਜੀ ਨੂੰ ਦਰਸ਼ਨ ਕਰਵਾ ਰਹੇ ਹਾਂ। ਇਹ ਹੈ ਗੁਰਦੁਆਰਾ tambu Sahib. ਬਹੁਤ ਵੱਡਾ ਸਰੋਵਰ ਹੈ, ਉਸ ਦੇ ਆਸ-ਪਾਸ ਪਰਿਕਰਮਾ ਹੈ ਤੇ ਪਰਿਕਰਮਾ ਦੇ ਇੱਕ ਕਿਨਾਰੇ ਗੁਰੂ ਸਾਹਿਬ ਜੀ ਗੁਰੂ ਕੇ ਪਿਆਰਿਆਂ ਦੀ ਯਾਦ ਵਿੱਚ ਇਤਿਹਾਸਕ ਸਥਾਨ ਹੈ ਗੁਰਦੁਆਰਾ tambu Sahib, ਜਿਸ ਜਗ੍ਹਾ ਦੇ ਉੱਤੇ ਮਾਈ ਭਾਗੋ ਨੇ ਗੁਰਸਿੱਖਾਂ ਦੇ ਨਾਲ ਇਸ ਜਗ੍ਹਾ ਦੇ ਉੱਤੇ ਪੜਾਅ ਕੀਤਾ ਸੀ। ਤੇ ਇੱਥੇ ਹੀ ਇਹਨਾਂ ਨੂੰ ਪਤਾ ਲੱਗ ਕਿ ਮੁਗਲਾਂ ਦੀ ਫੌਜ ਗੁਰੂ ਸਾਹਿਬ ਜੀ ਦਾ ਪਿੱਛਾ ਕਰਦੇ ਹੋਏ ਆ ਰਹੀ ਹੈ ਤੇ ਇੱਥੇ ਹੀ ਫਿਰ ਗੁਰੂ ਸਾਹਿਬ ਜੀ ਦੇ ਲਾਡਲੇ ਗੁਰੂ ਸਾਹਿਬ ਜੀ ਵਾਸਤੇ ਆਪਣੇ ਜੀਵਨ ਦੀ, ਆਪਣੇ ਪ੍ਰਾਣਾਂ ਦੀ ਆਹੂਤੀ ਦਿੰਦੇ ਹੋਏ ਜੰਗ ਵਿੱਚ ਕੁੱਦ ਜਾਂਦੇ ਹਨ ਤੇ ਬਹੁਤ ਹੀ ਭਿਆਨਕ ਜੰਗ ਹੁੰਦੀ ਹੈ। ਮੁਗਲਾਂ ਦੇ ਨਾਲ ਕਲਗੀਧਰ ਪਾਤਸ਼ਾਹ ਜੀ ਦੀ ਇਹ ਆਖਰੀ ਜੰਗ ਸੀ, ਜਿਸ ਵਿੱਚ ਗੁਰੂ ਸਾਹਿਬ ਜੀ ਨੇ ਖੁਦ ਹਿੱਸਾ ਲਿਆ ਹੈ। ਉੱਚੀ ਟਿੱਬੀ ਤੋਂ ਬੈਠ ਕੇ ਗੁਰੂ ਸਾਹਿਬ ਜੀ ਆਪਣੇ ਸਿੱਖਾਂ ਨੂੰ ਲੜਦੇ ਹੋਏ ਦੇਖਦੇ ਹਨ ਤੇ ਉਹਨਾਂ ਦੀ ਸਹਾਇਤਾ ਕਰਦੇ ਹੋਏ ਉੱਥੋਂ ਹੀ ਤੀਰਾਂ ਦੀ ਵਰਖਾ ਕਰਦੇ ਹਨ, ਜੋ ਕਿ ਇਤਿਹਾਸਕ gurdwara ਆਪ ਜੀ ਨੇ ਪਹਿਲਾਂ ਦਰਸ਼ਨ ਕਰ ਚੁੱਕੇ ਹੋ। ਇਹ ਇਤਿਹਾਸਕ gurdwara ਬਹੁਤ ਹੀ ਖੂਬਸੂਰਤ ਹੈ। ਬੇਅੰਤ ਸੰਗਤਾਂ ਇਸ ਜਗ੍ਹਾ ਦੇ ਉੱਤੇ ਆ ਕੇ ਦਰਸ਼ਨ ਕਰਦੇ ਹਨ ਤੇ ਉਹਨਾਂ ਸ਼ਹੀਦਾਂ ਅੱਗੇ ਅਰਦਾਸ ਬੇਨਤੀ ਕਰਦੀਆਂ ਹਨ ਕਿ ਸ਼ਾਇਦ ਕਲਗੀਧਰ ਪਾਤਸ਼ਾਹ ਜੀ ਕਿਰਪਾ ਕਰਕੇ ਉਹਨਾਂ ਵਾਂਗ ਸਾਡੀ ਵੀ ਟੁੱਟੀ ਗੰਢ ਦੇ ਅਤੇ ਸਾਨੂੰ ਵੀ ਆਪਣੇ ਚਰਨਾਂ ਦੇ ਵਿੱਚ ਆਪਣੀ ਪ੍ਰੀਤ ਬਖਸ਼ ਕੇ ਗੁਰਸਿੱਖੀ ਜੀਵਨ ਜੀਣ ਦਾ ਬਲ ਦੇ ਸਕਣ। ਆਪ ਜੀ ਨੂੰ ਇਹ ਇਤਿਹਾਸਕ ਸਥਾਨ ਦੇਖ ਕੇ ਕਿਵੇਂ ਦਾ ਲੱਗਾ, ਕਮੈਂਟ ਜ਼ਰੂਰ ਕਰਿਓ। ਇਸ ਤੋਂ ਅਗਲੇ ਪਾਰਟ ਵਿੱਚ ਆਪ ਜੀ ਨੂੰ ਮੁਕਤਸਰ ਦੀ ਜੰਗ ਦਾ ਪੂਰਾ ਹਾਲ ਦੱਸਾਂਗੇ ਅਤੇ ਕਿਸ ਤਰ੍ਹਾਂ ਕਲਗੀਧਰ ਪਾਤਸ਼ਾਹ ਜੀ ਆਪਣੇ ਪਿਆਰਿਆਂ ਨੂੰ ਮਾਫ ਕਰਦੇ ਹਨ, ਉਹਨਾਂ ਦੀ ਟੁੱਟੀ ਗੰਢਦੇ ਹਨ, ਆਪ ਜੀ ਨੂੰ ਇਸ ਤੋਂ ਅਗਲੇ ਪਾਰਟ ਵਿੱਚ ਦੱਸਾਂਗੇ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲੋ। ਇੰਨੀ ਸੇਵਾ ਪ੍ਰਵਾਨ ਕਰਨੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।